ਪਰ ਜਿੱਥੇ ਇੱਕ ਹੋਰ ਤੁਹਾਨੂੰ ਮੂੰਹ ਬੋਲ ਦੀਆਂ ਤਸਵੀਰਾਂ ਦਿਖਾਉਣੀਆਂ ਨੇ, ਲੱਗਦਾ ਹੈ ਕਿ ਪ੍ਰਸ਼ਾਸਨ ਜਾਂ ਇਹ ਡਰੇਨ ਵਿਭਾਗ ਮਹਿਕਮਾ ਇੱਕ ਵੱਡੇ ਹਾਦਸੇ ਦੀ ਉਡੀਕ ਕਰ ਰਿਹਾ। ਅਸੀਂ ਇਸ ਟਾਈਮ ਖੜੇ ਹਾਂ ਜੈਤੋ ਰੋਡ ਦੇ ਉੱਪਰ, ਆ ਤੁਹਾਨੂੰ ਤਸਵੀਰਾਂ ਦਿਖਾਉਣੇ ਆ। ਇੱਥੇ ਜਿਹੜਾ ਹੈਗਾ ਡਰੇਨ ਦਾ ਪੁਲ ਹੈਗਾ, ਉਹ ਤੁਸੀਂ ਦੇਖ ਸਕਦੇ ਹੋ, ਖੁਦ ਆਪਣੀ ਹਾਲਾਤ ਉਹਦੇ ਦੇਖ ਸਕਦੇ ਹੋ। ਇੱਕ ਪਾਸੇ ਜਿਸ ਤਰ੍ਹਾਂ ਆ New Deep Bus ਡਿੱਗੀ ਸੀ ਟ੍ਰੇਨ ਦੇ ਵਿੱਚ, ਜੇਕਰ ਤੇਜ਼ ਤਰਾਰ ਬੱਸ ਇੱਥੋਂ ਆਊਟ ਕੰਟਰੋਲ ਹੁੰਦੀ ਆ ਤੇ ਨੁਕਸਾਨ ਹੋਵੇਗਾ। ਆ ਤੁਸੀਂ ਤਸਵੀਰਾਂ ਵਿੱਚ ਦੇਖਿਆ ਕਿ ਇਹ ਸਵਾਲ ਖੜੇ ਹੁੰਦੇ ਨੇ ਪ੍ਰਸ਼ਾਸਨ ਤੇ, ਜੇਕਰ ਮਗਰੋਂ ਕੋਈ ਹਾਦਸਾ ਹੁੰਦਾ ਹੈ ਤਾਂ ਫਿਰ ਉਦੋਂ ਪ੍ਰਸ਼ਾਸਨ ਦੇ ਹੱਥਾਂ ਪੈਰਾਂ ਦੀ ਪੈਂਦੀ ਹੈ। ਜੇਕਰ ਉਸ ਤੋਂ ਪਹਿਲਾਂ ਹੀ ਲੋੜ ਪਵੇ ਤਾਂ, ਕਿਉਂਕਿ ਇੱਥੋਂ ਸਾਰੇ ਅਧਿਕਾਰੀ, ਇੱਥੋਂ ਦੇ ਵਿਧਾਇਕ ਇੱਥੋਂ ਸਾਰੇ ਲੰਘਦੇ ਨੇ। ਤਾਂ ਪਿਛਲੇ ਦਿਨੀ ਫਰੀਦਕੋਟ ਦੇ ਵਿੱਚ ਇੱਕ New Deep Bus ਡਰੇਨ ਦੇ ਵਿੱਚ ਡਿੱਗੀ ਸੀ, ਜਿਸ ਵਿੱਚ ਕਰੀਬ ਛੇ ਲੋਕਾਂ ਦੀ ਮੌਤ ਹੋ ਗਈ ਸੀ। ਆ ਦੱਸਿਆ ਜਾ ਰਿਹਾ ਕਿਤੇ ਕਿ ਉਹ ਬੱਸ ਕਾਫੀ ਤੇਜ਼ ਸੀ, ਪਰ ਉੱਥੇ ਜਿਹੜੀ ਸਾਈਡ ਦੇ ਉੱਪਰ ਬਾਉਂਡਰੀ ਲੱਗੀ ਹੋਈ ਸੀ ਉਹ ਵੀ ਪੂਰੀ ਤਰ੍ਹਾਂ ਪੱਟ ਗਈ ਸੀ। ਪਰ ਜਿੱਥੇ ਇੱਕ ਹੋਰ ਤੁਹਾਨੂੰ ਮੂੰਹ ਬੋਲ ਦੀਆਂ ਤਸਵੀਰਾਂ ਦਿਖਾਉਣੀਆਂ ਨੇ, ਲੱਗਦਾ ਹੈ ਕਿ ਪ੍ਰਸ਼ਾਸਨ ਜਾਂ ਇਹ ਡਰੇਨ ਵਿਭਾਗ ਮਹਿਕਮਾ ਇੱਕ ਵੱਡੇ ਹਾਦਸੇ ਦੀ ਉਡੀਕ ਕਰ ਰਿਹਾ। ਅਸੀਂ ਇਸ ਟਾਈਮ ਖੜੇ ਹਾਂ ਜੈਤੋ ਰੋਡ ਦੇ ਉੱਪਰ, ਆ ਤੁਹਾਨੂੰ ਤਸਵੀਰਾਂ ਦਿਖਾਉਣੇ ਆ। ਇੱਥੇ ਜਿਹੜਾ ਹੈਗਾ ਡਰੇਨ ਦਾ ਪੁਲ ਹੈਗਾ, ਉਹ ਤੁਸੀਂ ਦੇਖ ਸਕਦੇ ਹੋ, ਖੁਦ ਆਪਣੀ ਹਾਲਾਤ ਉਹਦੇ ਦੇਖ ਸਕਦੇ ਹੋ। ਇੱਕ ਪਾਸੇ ਉਹਦੇ ਕੁਝ ਵੀ ਨਹੀਂ ਜੋ ਉਹਦੀ ਸਪੋਰਟ ਦੇ ਵਿੱਚ ਕੀਤਾ ਹੋਵੇ, ਜਾਂ ਇੱਥੇ ਸਾਈਡ ਤੇ ਕੋਈ ਬੈਰੀਕੇਡ ਕੀਤੀ ਹੋਵੇ, ਜਾਂ ਇੱਥੇ ਗਰਿੱਲਾਂ ਲਾਈਆਂ ਹੋਣ। ਆ ਬਿਲਕੁਲ ਖਾਲ ਟੁੱਟਿਆ ਹੋਇਆ। ਦੂਜੇ ਪਾਸੇ ਕਰੀਏ ਤਾਂ ਉਹਦੀ ਵੀ ਕੋਈ ਹਾਲਤ ਖਸਤਾ ਨਹੀਂ ਆਉਂਦੀ। ਇੱਥੋਂ ਕਾਫੀ ਗੱਡੀਆਂ ਤੇਜ਼ ਲੰਘਦੀਆਂ ਨੇ। ਡਰੇਨ ਦੀ ਗੱਲ ਕਰੀਏ ਤਾਂ ਗੁਰੂ ਕੀ ਢਾਬ ਜਿੱਥੇ ਪਿੰਡ ਹੈਗਾ, ਜਗ੍ਹਾ ਗੁਰਦੁਆਰਾ ਸਾਹਿਬ ਹੈਗਾ, ਉਸ ਦੇ ਨਜ਼ਦੀਕ ਦੀ ਇਹ ਜਿਹੜੀ ਹੈਗੀ ਆ ਡਰੇਨ ਲੰਘਦੀ ਹੈ। ਪੁਲ ਦੇ ਉੱਪਰ ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕੋਈ ਵੀ ਇੱਕ ਪਾਸੇ ਜਿਹੜਾ ਬਿਲਕੁਲ ਟੁੱਟਿਆ ਹੋਇਆ ਹੈਗਾ ਤੇ ਕੋਈ ਵੱਡੇ ਹਾਦਸੇ ਦਾ ਇੰਤਜ਼ਾਰ ਲੱਗ ਰਿਹਾ ਕਿ ਪ੍ਰਸ਼ਾਸਨ ਜਾਂ ਇਹ ਡਰੇਨ ਵਿਭਾਗ ਦੇ ਮਹਿਕਮੇ ਦੇ ਅਧਿਕਾਰੀ ਕਰ ਰਹੇ ਨੇ, ਕਿਉਂਕਿ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਹੈਗਾ। ਇੱਥੋਂ ਦੀ ਗੱਲ ਕਰੀਏ ਤਾਂ ਇੱਥੋਂ ਦੇ ਵਿਧਾਇਕ ਦੀ ਵੀ ਗੱਡੀ ਲੰਘਦੀ ਹੋਊ, ਪ੍ਰਸ਼ਾਸਨ ਦੀ ਵੀ ਗੱਡੀ ਲੰਘਦੀ ਹੋਊਗੀ, ਪਰ ਕਿਸੇ ਵੱਲੋਂ ਵੀ ਇਸ ਦਾ ਧਿਆਨ ਨਹੀਂ ਕੀਤਾ ਗਿਆ। ਇਸ ਰੋਡ ਜਿਹੜੇ ਸਿੱਧਾ ਤੁਸੀਂ ਰੋਡ ਰਹੇ ਹੋ, ਇੱਕ ਕੋਟਕਪੂਰਾ ਤੋਂ ਰੋਡ ਇੱਥੋਂ ਆ ਰਿਹਾ ਹੈਗਾ ਤੇ ਜੈਤੋ ਵੱਲ ਨੂੰ ਜਾ ਰਿਹਾ, ਤੇ ਦੂਜੇ ਪਾਸੇ ਇਸ ਸੇਮ ਨਾਲੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਗੱਡੀਆਂ ਵੀ ਲੰਘਦੀਆਂ ਨੇ। ਸੜਕ ਕਿੰਨੀ ਕੁ ਚੌੜੀ ਹੈਗੀ ਆ, ਪਰ ਇੱਕ ਪਾਸੇ ਜੋ ਇੱਥੇ ਪਿੱਲਰ ਬਣੇ ਹੋਏ ਸਨ ਉਹ ਬਿਲਕੁਲ ਟੁੱਟ ਚੁੱਕੇ ਨੇ, ਜਿਹੜੀ ਬਿਲਕੁਲ ਜਮਾਂ ਕੰਡੇ ਤੇ ਹੈਗੇ ਆ। ਕਿਸੇ ਸਮੇਂ ਵੀ ਜਿਵੇਂ ਪਿਛਲੇ ਸਮੇਂ ਧੁੰਦਾਂ ਸੀ ਜਾਂ ਕੋਈ ਤੇਜ਼ ਤਰਾਰ, ਜਿਸ ਤਰ੍ਹਾਂ New Deep Bus ਡਿੱਗੀ ਸੀ ਟ੍ਰੇਨ ਦੇ ਵਿੱਚ, ਜੇਕਰ ਤੇਜ਼ ਤਰਾਰ ਬੱਸ ਇੱਥੋਂ ਆਊਟ ਕੰਟਰੋਲ ਹੁੰਦੀ ਆ ਤੇ ਨੁਕਸਾਨ ਹੋਵੇਗਾ। ਆ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਸਭ ਦਿਖ ਰਿਹਾ। ਨਾ ਹੀ ਇਹਦੇ ਵਿੱਚ ਦੂਜੀ ਗੱਲ ਵੇਖਿਆ ਗਿਆ ਕਿ ਇੱਥੇ ਸਫਾਈ ਵੀ ਜਿਹੜੀ ਨਹੀਂ ਕੀਤੀ ਗਈ, ਕਿਉਂਕਿ ਬਾਰਿਸ਼ਾਂ ਦਾ ਜਿਵੇਂ ਕਿਹਾ ਆਉਣ ਵਾਲੇ ਸਮੇਂ 'ਚ ਪਹਿਲਾਂ ਪ੍ਰਬੰਧ ਕੀਤਾ ਜਾਂਦਾ ਹੈ, ਪਰ ਉਹ ਵੀ ਨਹੀਂ ਕੀਤਾ ਗਿਆ। ਪਰ ਸਵਾਲ ਸਭ ਤੋਂ ਵੱਡਾ ਖੜਾ ਹੁੰਦਾ ਹੈ ਕਿ ਇਸ ਪੁਲ ਦੇ ਉੱਪਰ ਕੋਈ ਵੀ ਜਿਹੜਾ ਹੈਗਾ ਕਦੇ ਸਮੇਂ ਵੀ ਹਾਦਸਾ ਵਾਪਰ ਸਕਦਾ, ਸਮੇਂ ਤੋਂ ਪਹਿਲਾਂ ਪ੍ਰਸ਼ਾਸਨ ਇਸ ਵੱਲ ਕਿਉਂ ਨਹੀਂ ਧਿਆਨ ਦਿੰਦਾ, ਇਹ ਸਵਾਲ ਖੜੇ ਹੋ ਜਾਂਦੇ ਨੇ। ਔਰ ਦੇਖਣਾ ਜਿੱਥੇ ਇਹ ਵੀਡੀਓ ਅਸੀਂ ਇਸ ਕਰਕੇ ਬਣਾਈ ਹੈ ਕਿ ਪ੍ਰਸ਼ਾਸਨ ਤੱਕ ਇਹ ਚੀਜ਼ ਪਹੁੰਚੇ ਤਾਂ ਜੋ ਇਹ ਹਾਦਸਾ ਨਾ ਹੋਵੇ। ਹਾਲਾਂਕਿ ਇਸ ਉੱਪਰ ਕਿਸੇ ਵੱਲੋਂ ਵੀ ਕੋਈ ਆਵਾਜ਼ ਨਹੀਂ ਉਠਾਈ ਗਈ ਸੀ। ਜੋ ਪਰਲੇ ਪਾਸੇ ਪੁਲ ਦੇ ਪਰਲੇ ਪਾਸੇ ਜੋ ਤੁਸੀਂ ਦੇਖ ਸਕਦੇ ਹੋ ਜਿਹੜੇ ਖੜੇ ਕੀਤੇ ਹੋਏ ਨੇ, ਪਰ ਇਧਰਲੇ ਪਾਸੇ ਬਿਲਕੁਲ ਰੜਾ ਹੈਗਾ, ਕੁਛ ਵੀ ਨਹੀਂ ਹੈਗਾ। ਹਾਲਾਂਕਿ ਲੋਕਾਂ ਦੀ ਸਿਹਤ ਸਹੂਲਤਾਂ ਲਈ ਦਾਅਵੇ ਕੀਤੇ ਜਾਂਦੇ ਨੇ, ਪਰ ਦਾਅਵੇ ਤੁਹਾਡੇ ਸਾਹਮਣੇ ਆ ਕਿ ਇਸ ਵੱਲ ਕਿਉਂ ਨਹੀਂ ਕਿਸੇ ਦਾ ਧਿਆਨ ਦਿੱਤਾ ਜਾ ਰਿਹਾ ਕਿਸੇ।
ਸੋ ਪੁਲ ਦੇ ਇੱਕ ਪਾਸੇ ਜਿਹੜੇ ਪਿੱਲਰ ਲੱਗੇ ਹੋਏ ਨੇ, ਦੂਜੇ ਪਾਸੇ ਕੋਈ ਵੀ ਪਿੱਲਰ ਨਹੀਂ ਲੱਗਿਆ। ਅਹ ਕਾਫੀ ਤੇਜ਼ ਇੱਥੋਂ ਗੱਡੀਆਂ ਲੰਘ ਰਹੀਆਂ ਨੇ, ਵੱਡੀਆਂ ਗੱਡੀਆਂ ਵੀ ਇੱਥੋਂ ਲੰਘਦੀਆਂ ਨੇ, ਅਹ ਕਿਉਂਕਿ ਜੈਤੋ ਸ਼ਹਿਰ ਨੂੰ ਕਾਫੀ ਟ੍ਰੈਫਿਕ ਹੋ ਜਾਂਦਾ ਹੈ। ਹਾਲਾਂਕਿ ਪਰਲੇ ਪਾਸੇ ਨੈਸ਼ਨਲ ਹਾਈਵੇ ਨਿਕਲਿਆ, ਪਰ ਉਸ ਦੇ ਬਾਵਜੂਦ ਵੀ ਇੱਥੇ ਜਿਹੜਾ ਕਾਫੀ ਟ੍ਰੈਫਿਕ ਹੋ ਜਾਂਦਾ ਹੈ। ਅਹ ਪਰ ਇਹਦੇ ਵਿੱਚ ਲੋੜ ਹੈ ਕਿ ਹੁਣ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਅਤੇ ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਪ੍ਰਸ਼ਾਸਨ ਤੱਕ ਪਹੁੰਚੇ, ਤਾਂ ਜੋ ਇੱਥੇ ਜਿਹੜਾ ਹੈਗਾ ਸਾਈਡਾਂ ਦੇ ਉੱਪਰ ਇਹਦੀ ਕੋਈ ਕਾਰਵਾਈ ਸ਼ੁਰੂ ਕੀਤੀ ਜਾਵੇ। ਸੋ ਤੁਸੀਂ ਦੇਖਿਆ ਕਿ ਇਹ ਸਵਾਲ ਖੜੇ ਹੁੰਦੇ ਨੇ ਪ੍ਰਸ਼ਾਸਨ ਤੇ, ਜੇਕਰ ਮਗਰੋਂ ਕੋਈ ਹਾਦਸਾ ਹੁੰਦਾ ਹੈ ਤਾਂ ਫਿਰ ਉਦੋਂ ਪ੍ਰਸ਼ਾਸਨ ਦੇ ਹੱਥਾਂ ਪੈਰਾਂ ਦੀ ਪੈਂਦੀ ਹੈ। ਜੇਕਰ ਉਸ ਤੋਂ ਪਹਿਲਾਂ ਹੀ ਲੋੜ ਪਵੇ ਤਾਂ, ਕਿਉਂਕਿ ਇੱਥੋਂ ਸਾਰੇ ਅਧਿਕਾਰੀ, ਇੱਥੋਂ ਦੇ ਵਿਧਾਇਕ ਇੱਥੋਂ ਸਾਰੇ ਲੰਘਦੇ ਨੇ, ਉਹਨਾਂ ਵੱਲੋਂ ਇਸ ਵੱਲ ਵੀ ਨਹੀਂ ਧਿਆਨ ਦਿੱਤਾ ਗਿਆ। ਹੁਣ ਲੋੜ ਹੈ ਇਸ ਵੱਲ ਧਿਆਨ ਦੇਣ ਦੀ। ਜਿਸ ਤਰ੍ਹਾਂ ਫਰੀਦਕੋਟ ਦੇ ਵਿੱਚ ਇਹ ਹਾਦਸਾ ਵਾਪਰਿਆ, ਉਸ ਤਰ੍ਹਾਂ ਕੋਈ ਇੱਥੇ ਕੋਈ ਹਾਦਸਾ ਨਾ ਵਾਪਰੇ, ਉਸ ਤੋਂ ਪਹਿਲਾਂ ਹੀ ਸਮੇਂ ਰਹਿੰਦਿਆਂ ਇਸ ਦਾ ਜਿਹੜਾ ਹੱਲ ਕੀਤਾ ਜਾਵੇ। ਤੁਸੀਂ ਦੇਖਦੇ ਰਹੋ khabarnama, ਜਗਤਾਰ ਦੋਸਾਂਝ।